ਕਾਨੂੰਨ ਵਿਵਸਥਾ ਸਥਾਪਿਤ ਕਰਨ ਵਿੱਚ ਨਾਕਾਮ ਆਪ ਸਰਕਾਰ, ਅਪਰਾਧੀ ਬੇਖੌਫ ਦੇ ਰਹੇ ਅਪਰਾਧਾਂ ਨੂੰ ਅੰਜਾਮ। ਪੰਜਾਬ ਸਰਕਾਰ ਸੂਬੇ ਵਿੱਚ ਅਮਨ ਵਿਵਸਥਾ ਕਾਇਮ ਕਰਨ ਵਿੱਚ ਬੁਰੀ ਤਰ੍ਹਾਂ ਨਾਕਾਮ ਸਾਬਿਤ ਹੋਈ ਹੈ। ਲੁੱਟ ਮਾਰ, ਕਤਲ ਤੇ ਰੇਪ ਵਰਗੀਆਂ ਘਟਨਾਵਾਂ ਆਏ ਦਿਨ ਹੋ ਰਹੀਆਂ ਹਨ। ਕੱਲ੍ਹ ਕਪੂਰਥਲਾ ਵਿੱਚ ਸ਼੍ਰੀ ਸਤਿਆਨਾਰਾਇਣ ਬਾਜ਼ਾਰ ਤੋਂ ਮੰਗਲਵਾਰ ਰਾਤ 10 ਵਜੇ ਘਰ ਵਾਪਿਸ ਆ ਰਹੇ ਬ੍ਰਾਹਮਣ ਸਭਾ ਦੇ ਆਗੂ ਅਤੇ ਅੱਤਵਾਦ ਵਿਰੋਧੀ ਮੋਰਚੇ ਦੇ ਸੂਬਾ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਲੋਕਾਂ ਨੇ ਹਮਲਾ ਕਰ ਦਿੱਤਾ। ਹਮਲੇ ਵਿੱਚ ਉਹ ਗੰਭੀਰ ਜ਼ਖਮੀ ਹੋ ਗਏ। ਉਧਰ ਕੇਂਦਰੀ ਜੇਲ੍ਹ ਪਟਿਆਲਾ ਦੇ ਅੰਦਰ ਤਿੰਨ ਸਾਬਕਾ ਪੁਲਿਸ ਮੁਲਾਜ਼ਮਾਂ ਤੇ ਹਮਲੇ ਦੇ 5 ਦਿਨ ਬਾਅਦ ਵੀ ਪਟਿਆਲਾ ਪੁਲਿਸ ਅਜੇ ਤੱਕ ਮੁੱਖ ਦੋਸ਼ੀ ਨੂੰ ਹੀ ਗ੍ਰਿਫਤਾਰ ਨਹੀਂ ਕਰ ਪਾਈ, ਜਦੋਂ ਕਿ ਇੱਕ ਜ਼ਖਮੀ ਸਾਬਕਾ ਪੁਲਿਸ ਮੁਲਾਜ਼ਮ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ ਏ ਤੇ ਉਸ ਦੀ ਦਿਮਾਗ ਨਾਲ ਸੰਬੰਧਿਤ ਸਰਜਰੀ ਹੋਈ ਹੈ। ਬਾਕੀ ਦੋ ਪੁਲਿਸ ਮੁਲਾਜ਼ਮ ਸਿਰ ਵਿੱਚ ਗੰਭੀਰ ਸੱਟਾਂ ਨਾਲ ਭਰਤੀ ਹਨ। ਸ਼ਿਵ ਸੈਨਾ ਨੇਤਾ ਸੁਧੀਰ ਸੂਰੀ ਦੇ ਕਤਲ ਦੇ ਦੋਸ਼ੀ ਸੰਦੀਪ ਸਿੰਘ ਉਰਫ ਸੰਨੀ ਨੇ ਤਿੰਨਾਂ ਤੇ ਹਮਲਾ ਕੀਤਾ ਸੀ। ਕੁਝ ਦਿਨ ਪਹਿਲਾਂ ਹੀ ਅਜਨਾਲਾ ਦੇ ਭੰਗੂ ਹਸਪਤਾਲ ਵਿੱਚ ਵੀ ਦਿਨ ਦਿਹਾੜੇ ਇੱਕ ਦਰਦਨਾਕ ਘਟਨਾ ਸਾਹਮਣੇ ਆਈ, ਜਦੋਂ ਹਸਪਤਾਲ ਦੇ ਮਾਲਿਕ ਤੇ ਡਾਕਟਰ ਕੁਲਵਿੰਦਰ ਸਿੰਘ ਭੰਗੂ ਤੇ ਅਣਪਛਾਤੇ ਨੌਜਵਾਨਾਂ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ।